ਕੋਈ ਅੱਜ ਜਿਹੜੇ ਤੁਸੀਂ ਇੱਥੇ ਇਕੱਠੇ ਹੋਏ ਆ ਸਾਰੇ ਭਰਾ ਮੀਡੀਆ ਵਾਲੇ, ਤੇ ਕੁਦਰਤੀ ਮੈਂ ਜਾਂਦਾ ਸੀ, ਤੁਸੀਂ ਮੈਨੂੰ ਵੀ ਇੱਥੇ ਇਸ ਮੁੱਦੇ ਦੇ ਵਿੱਚ ਨਾਲ ਲੈ ਲਿਆ, ਬਹੁਤ ਹੀ ਚੰਗਾ ਕੀਤਾ। ਮੈਂ ਇਸ ਮੁੱਦੇ ਤੇ ਬੋਲਣਾ ਵੀ ਚਾਹੁੰਦਾ ਸੀ। ਇਹ ਮੁੱਦਾ ਜਿਹੜਾ ਅੱਜ ਇਹ ਉੱਠ ਰਿਹਾ, ਸਾਡੇ ਸ਼ਹਿਰ ਫਿਲੌਰ ਦਾ ਇੱਕ ਸਭ ਤੋਂ ਜ਼ਿਆਦਾ ਗੰਭੀਰ ਜਿਹੜਾ ਇਹ ਮੁੱਦਾ ਇਹ ਸਾਡੇ ਅੱਜ ਮੂਹਰੇ ਆਇਆ, ਜਿਹੜਾ ਕਿ ਲਗਭਗ 22-23 ਜਨਵਰੀ ਦੇ ਕਰੀਬ ਜਿਹੜਾ ਇੱਕ ਫਿਲੌਰ ਸ਼ਹਿਰ ਤੋਂ ਜਦੋਂ ਆਪਾਂ ਲੁਧਿਆਣੇ ਨੂੰ ਜਾਣ ਵਾਸਤੇ ਸਾਡਾ ਇੱਕ ਕੱਟ ਹੁੰਦਾ ਸੀ, ਜਿਹੜਾ ਕਿ ਬਿਲਕੁਲ ਜਲੰਧਰ ਤੋਂ ਆਉਣ ਵਾਲੇ ਨੈਸ਼ਨਲ ਹਾਈਵੇ ਤੇ ਲੁਧਿਆਣੇ ਤੋਂ ਜਾਣ ਵਾਲੇ ਹਾਈਵੇ ਦੇ ਉੱਤੇ ਪੈਂਦਾ। ਉੱਥੇ ਵੀ ਅਸੀਂ ਸਾਡਾ ਜਿਹੜਾ ਰਿਸਕ ਸੀਗਾ, ਪਹਿਲਾਂ 10% ਰਿਸਕ ਨਾਲ ਅਸੀਂ ਜਿਹੜੇ ਹਾਈਵੇ ਤੇ ਚੜ੍ਹ ਜਾਂਦੇ ਹੁੰਦੇ ਸੀਗੇ ਉਦੋਂ, ਉਹ 10% ਰਿਸਕ ਜਿਹੜਾ ਉਦੋਂ ਬਿਲਕੁਲ 10% ਨੂੰ ਸਾਡੇ ਨੂੰ ਵਧਾ ਕੇ 100% ਕਰ ਦਿੱਤਾ ਗਿਆ, ਜਦੋਂ ਨੈਸ਼ਨਲ ਹਾਈਵੇ ਵਾਲਿਆਂ ਨੇ ਉਹ ਜਿਹੜਾ ਕੱਟ ਆ ਐਕਸੀਡੈਂਟਾਂ ਦੇ ਪਾ ਕੇ ਵੀ ਜਿੱਥੇ ਐਕਸੀਡੈਂਟ ਜ਼ਿਆਦਾ ਹੁੰਦੇ ਉਹਦਾ ਵੇਰਵਾ ਪਾ ਕੇ ਜਿਹੜਾ ਇਹ ਬੰਦ ਕਰ ਦਿੱਤਾ ਗਿਆ। ਮੈਂ ਇਹ ਗੱਲ ਸਾਫ਼ ਤੌਰ ਤੇ ਕਹਿਣੀ ਚਾਹੁੰਦਾ, ਚਾਹੇ ਸਾਡੇ ਸ਼ਹਿਰ ਦੇ ਕਿਸੇ ਨਿਆਣੇ ਨੂੰ ਪੁੱਛ ਲਓ, ਕਿਸੇ ਸਿਆਣੇ ਨੂੰ ਪੁੱਛ ਲਓ, ਜਵਾਨ ਨੂੰ ਪੁੱਛ ਲਓ, ਸਕੂਲ ਦੀਆਂ ਬੱਸਾਂ ਵਾਲੇ ਨੂੰ ਪੁੱਛ ਲਓ, ਜਿਹੜੇ ਮਰਜ਼ੀ ਡਰਾਈਵਰ ਤੋਂ ਪੁੱਛ ਲਓ, ਉਹ ਤੁਹਾਨੂੰ ਇੱਕੋ ਹੀ ਗੱਲ ਕਹੂਗਾ ਜੀ, ਜਿਹੜਾ ਅਸੀਂ 10% ਰਿਸਕ ਨਾਲ ਹਾਈਵੇ ਤੇ ਚੜ੍ਹਦੇ ਹੁੰਦੇ ਸੀ, ਉਹਦੀ ਜਗ੍ਹਾ ਹੁਣ ਜਿਹੜਾ ਸਾਡਾ ਰਿਸਕ 100% ਹੋ ਚੁੱਕਾ ਆ। ਉਹਦਾ ਕਾਰਨ ਇਹ ਆ ਕਿ ਉਹ ਜਿਹੜਾ ਕੱਟ ਜਿਹੜਾ ਸੀਗਾ, ਉੱਤੇ ਜਗ੍ਹਾ ਥੋੜੀ ਖੁੱਲੀ ਸੀਗੀ ਤੇ ਜਿਹੜੀ ਅਸੀਂ ਕ੍ਰਾਸ ਕਰਕੇ ਚੜ੍ਹਦੇ ਹੁੰਦੇ ਸੀ ਹਾਈਵੇ ਦੇ ਉੱਤੇ, ਉਹ ਫਸਟ ਲੇਨ ਦੇ ਵਿੱਚ ਵਿੱਚ ਹੀ ਅਸੀਂ ਜਿਹੜਾ ਆ ਮੁੜ ਜਾਂਦੇ ਹੁੰਦੇ ਸੀਗੇ। ਪਰ ਹੁਣ ਜਿਹੜਾ ਸਾਨੂੰ ਰਿਸਕ ਇੰਨਾ ਲੈਣਾ ਪੈਂਦਾ, ਦੇਖੋ ਆਹ ਟਰੱਕ ਆ ਰਿਹਾ, ਟਰਾਲੀ ਜਾ ਰਿਹਾ ਆ, ਸਿਰਫ 15 ਫੁੱਟ ਦੀ ਇੱਥੇ ਰਸਤਾ ਹੈਗਾ ਆ, ਜਿੱਥੋਂ ਕਿ ਗੁਰਾਇਆਂ ਤੋਂ ਆਉਣ ਵਾਲਾ ਟ੍ਰੈਫਿਕ ਵੀ ਜਿਹੜਾ ਸਾਡੇ ਸ਼ਹਿਰ ਨੂੰ ਆਉਣਾ ਆ, ਉਹ ਵੀ ਇਹਦੇ ਵਿੱਚ ਦੀ ਲੰਘਦਾ ਪਿਆ ਆ, ਔਰ ਆ ਜਿਹੜੀਆਂ ਮੁੜਨ ਵਾਲੀਆਂ ਗੱਡੀਆਂ ਇਹ ਵੀ ਇਹਦੇ ਵਿੱਚ ਦੀ ਲੰਘਦੀਆਂ ਪਈਆਂ। ਔਰ ਆ ਟਰੱਕ ਤੁਹਾਡੇ ਸਾਹਮਣੇ ਮੁੜਨਾ, ਇਹਨੇ ਲਗਭਗ ਤਿੰਨੇ ਹੀ ਲੇਨਾਂ ਕਵਰ ਕਰਕੇ ਜਿਹੜੀਆਂ ਆ ਇਹ ਲੰਘਣਾ ਹੈਗਾ ਇੱਥੋਂ। ਇਹ ਤਿੰਨੇ ਲੇਨਾਂ ਕਵਰ ਕਰੂਗਾ, ਉਧਰੋਂ ਆਉਣ ਵਾਲਾ ਟ੍ਰੈਫਿਕ ਜਿੰਨਾ ਵੀ ਹੋਊਗਾ ਸਾਰਾ ਬੜਾ ਡਿਸਟਰਬ ਹੁੰਦਾ, ਇੱਥੇ ਐਕਸੀਡੈਂਟ ਹੋਣ ਦਾ ਜਿਹੜਾ ਆ ਉਹ ਜ਼ਿਆਦਾ ਜਿਹੜਾ ਚਾਂਸ ਬਣ ਚੁੱਕਾ ਆ। ਤੇ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇੱਕ ਸ਼ਹਿਰ ਦਾ ਜਿਹੜਾ ਨੁਮਾਇੰਦਾ ਹੋਣ ਦੇ ਨਾਤੇ, ਜ਼ਿੰਮੇਦਾਰ ਵਿਅਕਤੀ ਹੋਣ ਦੇ ਨਾਤੇ, ਮੈਂ ਇੱਕ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇੱਕ ਬੇਨਤੀ ਕਰਦਾ ਵੀ ਸਾਨੂੰ ਜਿਹੜਾ 100% ਰਿਸਕ ਤੋਂ ਕੱਢ ਕੇ ਜਿਹੜਾ ਪਹਿਲਾ ਕੱਟ ਸੀ ਸਾਡਾ ਜਿਹੜਾ, ਉੱਥੇ ਜਾਂ ਉਹਨੂੰ ਹੋਰ ਸੁਧਾਰ ਕੇ ਉੱਥੇ ਯੂ ਵਧੀਆ ਜੀ ਬਣਾ ਕੇ, ਉੱਥੇ ਬਹੁਤ ਜਗ੍ਹਾ ਬਣਦੀ ਪਈ ਜਿੱਥੇ ਪਹਿਲਾਂ ਹੀ ਚੜ੍ਹਦੇ ਵੇਰਕਾ ਦੇ ਕੋਲੋਂ, ਉੱਥੇ ਸਾਨੂੰ ਯੂ ਬਣਾ ਕੇ ਬਿਲਕੁਲ ਦਿੱਤੀ ਜਾਵੇ ਤਾਂ ਕਿ ਅਸੀਂ ਉੱਥੋਂ ਕੰਫਰਟੇਬਲ ਜਿਹੜੇ ਆ ਲੁਧਿਆਣੇ ਵਾਲੀ ਸਾਈਡ ਨੂੰ ਚੜ੍ਹ ਸਕੀਏ। ਜੇ ਨਹੀਂ ਤਾਂ ਕਿਰਪਾ ਕਰਕੇ ਇਹੀ ਜਿਹੜਾ ਪਹਿਲਾ ਕੱਟ ਇਹਨੂੰ ਖੋਲਿਆ ਜਾਵੇ ਤਾਂ ਕਿ ਜਿਹੜੇ ਸਾਡੇ ਸ਼ਹਿਰ ਦੇ ਲੋਕ ਰਿਸਕ ਨਾਲ ਇੰਨੇ ਹਾਈਵੇ ਤੇ ਚੜ੍ਹਦੇ ਆ, ਉਹ ਸਾਡਾ ਬਚਾਅ ਹੋ ਸਕੇ। ਇਸ ਕਰਕੇ ਮੇਰੀ ਤੁਹਾਡੇ ਚੈਨਲਾਂ ਥਰੂ ਇਹੀ ਜਿਹੜੀ ਆ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸਾਡਾ ਕੱਟ ਜਿਹੜਾ ਸਹੀ ਢੰਗ ਨਾਲ ਬਣਾਇਆ ਜਾਵੇ, ਆਹ ਸਾਨੂੰ ਜ਼ਿਆਦਾ ਰਿਸਕ ਵਿੱਚ ਜਿਹੜਾ ਪਾਇਆ ਗਿਆ ਤੋਂ ਸਾਨੂੰ ਨਿਜਾਤ ਦਿੱਤੀ ਜਾਵੇ।
ਭਾਰਤੀ ਸਾਹਿਬ, ਤੁਹਾਡੇ ਜਿਹੜੇ ਪਿੱਛੇ ਟਰੱਕ ਦੇਖੋ ਕਿੱਦਾਂ ਮੁੜ ਰਹੇ ਨੇ ਉਹ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ ਵੀ ਕਿੰਨਾ ਕੁ ਜਿਹੜਾ ਖਤਰਾ ਹੈਗਾ ਇਹਨਾਂ ਦਾ ਬਣਿਆ ਹੋਇਆ?
ਖਤਰਾ ਇੱਥੇ ਤਾਂ 100% ਬਣ ਗਿਆ ਜੀ, ਉੱਥੇ 10% ਸੀ ਤੇ 100% ਬਣ ਗਿਆ। ਆਹ ਦੇਖੋ ਹੁਣ ਨਵੇਂ ਸ਼ਹਿਰ ਵਾਲੀ ਸਾਈਡ ਤੋਂ ਟਰੱਕ ਆਇਆ ਇਹ, ਇਹਨੂੰ ਮੁੜਨ ਨੂੰ ਇਹੀ ਰਸਤਾ ਬਣਦਾ ਪਿਆ। ਔਰ ਜਿਹੜਾ ਪਿੱਛੇ ਕਾਰਾਂ ਆ ਕੇ ਖੜੀਆਂ ਆ, ਔਰ ਉਹ ਗੁਰਾਇਆ ਸ਼ਹਿਰ ਤੋਂ ਆ ਕੇ ਉਹਨਾਂ ਨੇ ਨਵੇਂ ਸ਼ਹਿਰ ਨੂੰ ਜਾਣਾ ਜਾਂ ਸਾਡੇ ਸ਼ਹਿਰ ਦੇ ਵਿੱਚ ਨੂੰ ਇਹ ਆਉਣਗੇ। ਇਹਨਾਂ ਦੇ ਹੁਣ ਆਹ ਸਾਰਾ ਟ੍ਰੈਫਿਕ ਇੱਥੇ, ਇੱਕ ਤਾਂ ਹਾਈਵੇ ਦਾ ਟ੍ਰੈਫਿਕ ਵੀ ਡਿਸਟਰਬ ਹੋ ਰਿਹਾ ਆ, ਇੱਕ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਟ੍ਰੈਫਿਕ ਆਉਣਾ ਜਾਂ ਨਵੇਂ ਸ਼ਹਿਰ ਵੱਲ ਨੂੰ ਜਿਹੜਾ ਟ੍ਰੈਫਿਕ ਜਾਣਾ ਆ, ਉਹ ਵੀ ਸਾਰਾ ਦੇਖੋ, ਆਹ ਦੇਖੋ, ਲਾਈਨਾਂ ਲਾ ਕੇ ਪਿੱਛੇ ਖੜ ਗਿਆ। ਇਹ ਲਾਈਨਾਂ ਇੱਦਾਂ ਹੀ ਲੱਗ ਰਹੀਆਂ। ਤੇ ਜਦੋਂ ਕਿਤੇ ਬਾਈ ਚਾਂਸ ਸਕੂਲ ਦੇ ਬੱਚਿਆਂ ਦਾ ਟਾਈਮ ਹੁੰਦਾ ਆ, ਉਦੋਂ ਇੱਥੇ ਬੱਸਾਂ ਵੀ ਆ ਜਾਂਦੀਆਂ, ਸਾਰਾ ਕੁਝ ਇੱਕ ਜਗ੍ਹਾ ਤੇ ਆ ਜਾਂਦਾ। ਬਹੁਤ ਜ਼ਿਆਦਾ ਰਿਸਕ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਸਾਨੂੰ ਇਸ ਤਕਲੀਫ ਤੋਂ ਜਿਹੜੀ ਨਿਜਾਤ ਦਿੱਤੀ ਜਾਵੇ। ਔਰ ਜਿਹੜਾ ਰਸਤਾ ਜਿਹੜਾ ਦੂਸਰਾ, ਜਿਹੜਾ ਸਰਵਿਸ ਲੇਨ ਪਰਲੇ ਪਾਸੇ ਚੱਲਦੀ ਪਈ ਆ, ਉਹ ਜਿਹੜਾ ਟਰੱਕਾਂ ਨੂੰ, ਬੱਸਾਂ ਨੂੰ ਇਹਨਾਂ ਨੇ ਕਿਹਾ ਪ੍ਰਸ਼ਾਸਨ ਨੇ ਵੀ ਤੁਸੀਂ ਪਰਲੇ ਪਾਸੇ ਦੀ ਜਾਓ, ਪਰ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਖੜਦਾ। ਜਿਹੜਾ ਜਿੱਧਰ ਦੀ ਦਿਲ ਕਰਦਾ ਆ, ਉੱਧਰ ਦੀ ਮੁੜਦਾ ਆ, ਔਰ ਜੇ ਮੁੜਦਾ ਉੱਪਰ ਦੀ ਵੀ ਮੁੜਦਾ ਆ। ਤੁਸੀਂ ਇਹ ਵੀ ਦੇਖੋ, ਉਹ ਵੀ ਇੱਦਾਂ ਹੀ ਯੂ ਟਰਨ ਮਾਰ ਕੇ ਮੁੜਦਾ। ਉੱਥੇ ਵੀ ਤਿੰਨ ਲੇਨਾਂ। ਸਾਹਮਣੇ ਸਾਡੇ ਇੱਕ ਪੁਆਇੰਟ ਤੇ ਰਿਸਕ ਗਿਆ, ਹੁਣ ਅਸੀਂ ਤਿੰਨ ਪੁਆਇੰਟ ਤੇ ਰਿਸਕ ਪਾ ਕੇ ਬੈਠੇ ਆ ਜੀ। ਸਾਡਾ ਬਹੁਤ ਇੱਥੇ ਤਕਲੀਫ ਵਾਲਾ ਮੈਟਰ ਆ ਤੇ ਕਿਰਪਾ ਕਰਕੇ ਇਹਨੂੰ ਸੋਲਵ ਕੀਤਾ ਜਾਵੇ।